ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 8ਵਾਂ ਤਿਕੋਣਮਿਤੀ ਬਾਰੇ ਜਾਣ ਪਛਾਣ, ਅਭਿਆਸ ਨੰਬਰ 8.2 ਤੇ ਇਸ ਅਭਿਆਸ ਦਾ ਚੌਥਾ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲ ਦੇ ਸਾਰੇ ਭਾਗਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀ 10ਵੀਂ ਜਮਾਤ ਦੇ ਹੋਰ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟ ਵੀ ਹੈਗੀਆਂ ਹਨ। ਸੋ ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਟੈਪ ਕਰਕੇ ਇਹਨਾਂ ਪਲੇਲਿਸਟਾਂ ਨੂੰ ਵੀ ਖੋਲ੍ਹ ਕੇ ਦੇਖੋ। ਇੱਕ ਹੈਗੀ ਹੈ ਆਪਣਾ 10th math notes, ਫਿਰ ਇੱਕ ਹੈਗੀ 10th science, ਇੱਕ ਹੈਗੀ 10th English MCB, ਇੱਕ ਹੈਗੀ 10th English literature, ਇੱਕ ਹੈਗੀ ਹੈ 10th grammar, ਫਿਰ ਇੱਕ ਹੈਗੀ ਹੈ ਗਣਿਤ ਦੇ ਸਿਧਾਂਤ, ਇੱਕ ਹੈਗੀ ਹੈ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਸੋ ਦੇਖੀਏ ਬੱਚੇ, ਹੁਣ ਇਹ ਵਾਲਾ ਸਵਾਲ ਕਹਿੰਦਾ ਦੱਸੇ ਹੇਠਾਂ ਦਿੱਤਿਆਂ ਵਿੱਚੋਂ ਕਿਹੜਾ ਸਹੀ ਹੈ ਅਤੇ ਕਿਹੜਾ ਗਲਤ। ਸੋ ਪੰਜ ਬੱਚੇ ਪੰਜ ਕਥਨ ਦਿੱਤੇ ਹੋਏ ਨੇ। ਸੋ ਅਸੀਂ ਦੱਸਣਾ ਹੈ ਕਿ ਕਿਹੜਾ ਕਥਨ ਸਹੀ ਹੈ ਤੇ ਕਿਹੜਾ ਗਲਤ ਹੈ, ਤੇ ਕਾਰਨ ਸਹਿਤ ਆਪਣੇ ਉੱਤਰ ਦੀ ਪੁਸ਼ਟੀ ਕਰੋ। ਤੇ ਅਸੀਂ ਸਿਰਫ ਸਹੀ ਔਰ ਗਲਤ ਤੁੱਕੇ ਦੇ ਨਾਲ ਨਹੀਂ ਲਿਖ ਦੇਣਾ, ਅਸੀਂ ਸੋਚ ਵਿਚਾਰ ਕੇ ਲਿਖਣਾ ਹੈ ਤੇ ਨਾਲ ਉਹਦਾ ਕਾਰਨ ਵੀ ਦੱਸਣਾ ਹੈ ਕਿ ਕਥਨ ਸਹੀ ਹੈ ਤੇ ਕਿਉਂ ਸਹੀ ਹੈ, ਜੇ ਗਲਤ ਹੈ ਤੇ ਕਿਉਂ ਗਲਤ ਹੈ। ਸੋ ਆਹ ਦੇਖੋ, ਦੇਖੀਏ ਇੱਕ ਇੱਕ ਕਰਕੇ ਕਰਦੇ ਹਾਂ। ਪਹਿਲਾ ਕਥਨ ਹੈ ਬੱਚਿਓ, ਸਾਈਨ ਬ੍ਰੈਕਟ ਵਿੱਚ a ਜਮਾ b ਕਹਿੰਦੇ ਬਰਾਬਰ ਹੁੰਦਾ ਹੈ ਸਾਈਨ a ਜਮਾ ਸਾਈਨ b ਦੇ। ਸੋ ਬੱਚਿਓ, ਇਹ ਕਥਨ ਗਲਤ ਹੈ ਤੇ ਅਸੀਂ ਸਿੱਧ ਕਰਾਂਗੇ ਕਿ ਇਹ ਕਿੱਦਾਂ ਗਲਤ ਹੈ। ਸੋ ਮੰਨ ਲਓ ਕਿ a ਬਰਾਬਰ 30 ਡਿਗਰੀ ਅਤੇ b ਬਰਾਬਰ 60 ਡਿਗਰੀ। ਹੁਣ ਸਾਈਨ a ਜਮਾ b ਕਿਹਦੇ ਬਰਾਬਰ ਹੋ ਜਾਏਗਾ? ਸਾਈਨ 30 ਜਮਾ 60। ਸੋ 30 ਜਮਾ 60 ਹੋ ਗਿਆ 90 ਡਿਗਰੀ। ਸੋ ਸਾਈਨ 90 ਡਿਗਰੀ 1 ਦੇ ਬਰਾਬਰ ਹੁੰਦਾ ਹੈ, ਠੀਕ ਹੈ ਜੀ। ਤੇ ਹੁਣ ਸੱਜਾ ਪਾਸਾ ਲਈਏ, ਸਾਈਨ a ਜਮਾ ਸਾਈਨ b ਬਰਾਬਰ ਸਾਈਨ 30 ਡਿਗਰੀ ਤੇ ਜਮਾ ਸਾਈਨ 60 ਡਿਗਰੀ। ਸੋ ਬਰਾਬਰ 1/2 ਤੇ ਜਮਾ ਵਰਗਮੂਲ 3/2। ਇਹ ਆ ਗਿਆ ਸਾਡੇ ਕੋਲ 1 ਜਮਾ ਵਰਗਮੂਲ 3/2। ਹੁਣ ਬੱਚਿਓ, ਖੱਬੇ ਪਾਸੇ ਦਾ ਮੁੱਲ ਆਇਆ 1 ਤੇ ਸੱਜੇ ਪਾਸੇ ਦਾ ਮੁੱਲ ਆਇਆ 1 ਜਮਾ ਵਰਗਮੂਲ 3/2, ਜੋ ਕਿ ਆਪਸ ਵਿੱਚ ਬਰਾਬਰ ਨਹੀਂ ਹੈਗੇ। ਸੋ ਇਹ ਕਥਨ ਗਲਤ ਹੋ ਗਿਆ। ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਸਾਈਨ a ਜਮਾ b ਬਰਾਬਰ ਸਾਈਨ a ਜਮਾ ਸਾਈਨ b ਨਹੀਂ ਹੈ। ਅੱਗੇ ਚਲੀਏ। ਅਗਲਾ ਆ ਗਿਆ ਬੱਚਿਓ, ਕਹਿੰਦੇ ਥੀਟਾ ਦੇ ਵਧਣ ਨਾਲ ਸਾਈਨ ਥੀਟਾ ਦਾ ਮੁੱਲ ਵੀ ਵੱਧਦਾ ਹੈ। ਇਹ ਕਥਨ ਸਹੀ ਹੈ। ਸੋ ਅਸੀਂ ਇਹਦਾ ਜਵਾਬ ਦਿੰਦੇ ਹਾਂ। ਥੀਟਾ ਨੂੰ ਕ੍ਰਮਵਾਰ 0 ਡਿਗਰੀ, 30 ਡਿਗਰੀ, 45 ਡਿਗਰੀ, 60 ਡਿਗਰੀ ਅਤੇ 90 ਡਿਗਰੀ ਸਾਈਨ ਥੀਟਾ ਵਿੱਚ ਭਰ ਕੇ ਸਾਨੂੰ ਪ੍ਰਾਪਤ ਹੁੰਦਾ ਹੈ। ਸਾਈਨ ਥੀਟਾ 0 ਦੇ ਬਰਾਬਰ ਹੁੰਦਾ ਹੈ, ਸਾਈਨ 30 ਡਿਗਰੀ 1/2 ਦੇ ਬਰਾਬਰ ਹੁੰਦਾ ਹੈ, ਜੋ ਕਿ 0 ਤੋਂ ਵੱਧ ਹੈਗਾ, ਤੇ ਸਾਈਨ 45 ਡਿਗਰੀ 1 ਬਟਾ ਵਰਗਮੂਲ 2 ਦੇ ਬਰਾਬਰ ਹੁੰਦਾ, ਜੋ ਕਿ 1/2 ਤੋਂ ਜ਼ਿਆਦਾ ਹੈਗਾ, ਤੇ ਸਾਈਨ 60 ਡਿਗਰੀ ਬਰਾਬਰ ਵਰਗਮੂਲ 3/2 ਹੁੰਦਾ, ਜੋ ਕਿ ਇਹਦੇ ਤੋਂ ਵੀ ਜ਼ਿਆਦਾ ਹੈਗਾ, ਤੇ ਸਾਈਨ 90 ਡਿਗਰੀ 1 ਦੇ ਬਰਾਬਰ ਹੁੰਦਾ ਹੈ, ਜੋ ਇਹ ਸਾਰੇ ਮੁੱਲਾਂ ਨਾਲੋਂ ਜ਼ਿਆਦਾ ਹੈ। ਸੋ ਬੱਚਿਓ, ਸਾਈਨ ਦਾ ਮੁੱਲ ਘੱਟ ਤੋਂ ਘੱਟ 0 ਹੁੰਦਾ ਹੈ ਤੇ ਵੱਧ ਤੋਂ ਵੱਧ 1 ਹੁੰਦਾ ਹੈ, ਤੇ 0 ਤੋਂ ਲੈ ਕੇ 90 ਡਿਗਰੀ ਤੱਕ ਜਾਂਦੇ ਜਾਂਦੇ ਸਾਡੇ ਕੋਲ ਮੁੱਲ 0 ਤੋਂ 1 ਪ੍ਰਾਪਤ ਹੁੰਦਾ ਹੈ। ਸੋ ਅਸੀਂ ਦੇਖਦੇ ਹਾਂ ਕਿ ਜਿਵੇਂ ਜਿਵੇਂ ਕੋਣ ਦਾ ਮੁੱਲ ਵੱਧਦਾ ਹੈ ਤੇ ਸਾਈਨ ਥੀਟਾ ਦਾ ਮੁੱਲ ਵੀ ਵੱਧਦਾ ਹੈ। ਅੱਗੇ ਚਲੀਏ।
ਅਗਲਾ ਹੈਗਾ, ਉਸੇ ਕਿਸਮ ਦਾ ਸਵਾਲ ਹੈ, ਥੀਟਾ ਦੇ ਵਧਣ ਨਾਲ cos theta ਦਾ ਮੁੱਲ ਵੀ ਵੱਧਦਾ ਹੈ। ਇਹ ਕਥਨ ਬੱਚਿਓ ਗਲਤ ਹੈ। sin theta ਦਾ ਮੁੱਲ ਥੀਟਾ ਦੇ ਵਧਣ ਨਾਲ ਵੱਧਦਾ ਹੈ, ਪਰ cos theta ਦਾ ਮੁੱਲ ਥੀਟਾ ਦੇ ਵਧਣ ਦੇ ਨਾਲ ਘਟਦਾ ਹੈ। ਸੋ ਜਵਾਬ ਦਈਏ, ਥੀਟਾ ਨੂੰ ਕ੍ਰਮਵਾਰ 0 ਡਿਗਰੀ, 30 ਡਿਗਰੀ, 45, 60 ਅਤੇ 90 cos theta ਵਿੱਚ ਭਰ ਕੇ ਸਾਨੂੰ ਪ੍ਰਾਪਤ ਹੁੰਦਾ ਹੈ cos theta 1, cos 30 degree ਵਰਗਮੂਲ 3/2 ਜੋ ਕਿ 1 ਤੋਂ ਘੱਟ ਹੈ, cos 45 degree 1 ਬਟਾ ਵਰਗਮੂਲ 2 ਜੋ ਕਿ 1 ਤੋਂ ਵੀ ਘੱਟ ਹੈ ਤੇ cos 60 degree 1/2 ਜੋ ਕਿ 1 ਤੋਂ ਵੀ ਘੱਟ ਹੈ ਤੇ cos 90 degree 0 ਸਭ ਤੋਂ ਥੱਲੇ। ਸੋ cos theta ਦਾ ਮੁੱਲ ਵੀ 0 ਅਤੇ 1 ਦੇ ਵਿਚਕਾਰ ਹੀ ਰਹਿੰਦਾ ਹੈ, ਪਰ 0 ਡਿਗਰੀ ਤੇ cos 1 ਹੁੰਦਾ ਹੈ ਤੇ 90 ਡਿਗਰੀ ਤੇ cos 0 ਹੁੰਦਾ ਹੈ। ਸੋ ਸਹੀ ਕਥਨ ਕੀ ਬਣੇਗਾ? ਥੀਟਾ ਦੇ ਵਧਣ ਨਾਲ cos theta ਦਾ ਮੁੱਲ ਘਟਦਾ ਹੈ। ਅੱਗੇ ਚਲੀਏ। ਅਗਲਾ ਆ ਗਿਆ, ਥੀਟਾ ਦੇ ਸਾਰੇ ਮੁੱਲਾਂ ਲਈ sin theta ਬਰਾਬਰ cos theta ਹੁੰਦਾ ਹੈ। ਇਹ ਕਥਨ ਗਲਤ ਹੈ। ਸੋ ਸਹੀ ਕਥਨ ਕੀ ਹੈ? ਥੀਟਾ ਦੇ ਸਿਰਫ 45 ਡਿਗਰੀ ਮੁੱਲ ਲਈ sin theta ਬਰਾਬਰ cos theta ਬਰਾਬਰ 1 ਬਟਾ ਵਰਗਮੂਲ 2 ਹੈ, ਕਿਉਂਕਿ ਬੱਚਿਓ sin 0 0 ਹੁੰਦਾ ਹੈ ਤੇ cos 0 1 ਹੁੰਦਾ ਹੈ, sin 90 1 ਹੁੰਦਾ ਹੈ ਤੇ cos 90 0 ਹੁੰਦਾ ਹੈ, cos 30 1/2 ਹੁੰਦਾ ਹੈ, cos 30 ਵਰਗਮੂਲ 3/2 ਹੁੰਦਾ ਹੈ, sin 60 ਵਰਗਮੂਲ 3/2 ਹੁੰਦਾ ਹੈ ਤੇ cos 60 1/2 ਹੁੰਦਾ ਹੈ। ਸਿਰਫ sin 45 1 ਬਟਾ ਵਰਗਮੂਲ 2 ਤੇ cos 45 ਵੀ 1 ਬਟਾ ਵਰਗਮੂਲ 2। ਸੋ ਇਹਦਾ ਮਤਲਬ ਹੈ ਬੱਚਿਓ, ਇਹ ਜਿਹੜਾ ਸਮੀਕਰਨ ਹੈ sin theta ਬਰਾਬਰ cos theta, ਇਹ ਸਿਰਫ ਇੱਕ ਮੁੱਲ ਲਈ 45 ਡਿਗਰੀ ਦੇ ਲਈ ਸਹੀ ਹੈ। ਤੋ ਇਹ ਕਹਿਣਾ ਕਿ ਸਾਰੇ ਮੁੱਲਾਂ ਲਈ ਸਹੀ ਹੈ, ਇਹ ਕਥਨ ਗਲਤ ਹੈ। ਆਖਰੀ ਭਾਗ ਆ ਗਿਆ, a ਬਰਾਬਰ 0 ਡਿਗਰੀ ਤੇ cot a ਪਰਿਭਾਸ਼ਿਤ ਨਹੀਂ ਹੈ। ਇਹ ਬੱਚਿਓ ਕਥਨ ਸਹੀ ਹੈ ਤੇ ਅਸੀਂ ਇਹਨੂੰ ਸਮਝਦੇ ਹਾਂ ਕਿ ਇਹ ਕਥਨ ਸਹੀ ਕਿਵੇਂ ਹੈ, ਕਿਉਂਕਿ tan 0 ਜਿਹੜਾ ਹੈ ਉਹ 0 ਦੇ ਬਰਾਬਰ ਹੁੰਦਾ ਹੈ ਅਤੇ cot a ਜਿਹੜਾ ਹੈ ਉਹ tan a ਦਾ ਉਲਟ ਕਰਮ ਹੁੰਦਾ ਹੈ। ਸੋ cot a ਬਰਾਬਰ 1 ਬਟਾ tan a ਹੁੰਦਾ ਹੈ। ਇਸ ਤਰ੍ਹਾਂ cot 0 degree ਕਿਹਦੇ ਬਰਾਬਰ ਹੋ ਜਾਏਗਾ? 1 ਬਟਾ tan 0 degree. ਤੇ tan 0 ਕਿਹਦੇ ਬਰਾਬਰ ਹੁੰਦਾ ਹੈ? 0 ਬਰਾਬਰ 1 ਬਟਾ 0। ਤੇ ਅਸੀਂ ਸਾਰੇ ਜਾਣਦੇ ਹਾਂ ਬੱਚਿਓ, ਇਹ ਤੇ 6ਵੀਂ ਜਮਾਤ ਚੋਂ ਅਸੀਂ ਪੜ੍ਹਦੇ ਆ ਰਹੇ ਹਾਂ ਕਿ 1 ਬਟਾ 0 ਕਿਸੇ ਵੀ ਭਿੰਨ ਦੇ ਵਿੱਚ ਹਰ ਜੇ ਸਿਫਰ ਹੋਵੇ ਤੇ ਉਹ ਹਾਲਤ ਪਰਿਭਾਸ਼ਿਤ ਨਹੀਂ ਹੈ। 1 ਬਟਾ 0 ਜੋ ਕਿ ਪਰਿਭਾਸ਼ਿਤ ਨਹੀਂ ਹੈ, ਇਸੀ ਕਰਕੇ cot 0 degree ਪਰਿਭਾਸ਼ਿਤ ਨਹੀਂ ਹੈ। ਸੋ ਇਹ ਸੀ ਪਿਆਰੇ ਵਿਦਿਆਰਥੀਓ ਅਭਿਆਸ ਨੰਬਰ 8.2 ਦਾ ਚੌਥਾ ਸਵਾਲ, ਜੋ ਕਿ ਬੜਾ ਹੀ ਵਧੀਆ ਸਵਾਲ ਸੀ, ਜਿਹਦੇ ਨਾਲ ਜਿਹੜੇ ਗਣਿਤ ਦੇ ਤੁਹਾਡੇ ਸਿਧਾਂਤ ਨੇ ਉਹਨਾਂ ਦੀ ਪੁਸ਼ਟੀ, ਉਹਨਾਂ ਦੀ ਸਮਝ ਜਿਹੜੀ ਹੈ ਇਹਦੇ ਨਾਲ ਬਹੁਤ ਚੰਗੀ ਤਰ੍ਹਾਂ ਵੱਧ ਜਾਂਦੀ ਹੈ ਤੇ ਜਿਹੜੇ ਕਥਨ ਹੁੰਦੇ ਨੇ ਉਹਨਾਂ ਬਾਰੇ ਸਾਨੂੰ ਸਪਸ਼ਟਤਾ ਹੁੰਦੀ ਹੈ ਵੀ ਕੋਈ ਕਥਨ ਸਹੀ ਹੈ ਜਾਂ ਗਲਤ ਹੈ ਤੇ ਕਿਉਂ ਸਹੀ ਹੈ ਤੇ ਕਿਉਂ ਗਲਤ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।